ਨੀਟੂ ਜੀ, ਅਕਸਰ ਹਰ ਚੋਣਾਂ 'ਚ ਤੁਸੀਂ ਪਹੁੰਚਦੇ ਹੋ, ਚਾਹੇ ਪੰਜਾਬ 'ਚ ਕਿਤੇ ਵੀ ਹੋਵੇ ਇਲੈਕਸ਼ਨ, ਤਾਂ neetushatranwala ਇੱਕ ਨਾਮ ਜ਼ਰੂਰ ਹਰ ਜਗ੍ਹਾ ਤੇ ਪਹੁੰਚਦਾ। ਅੱਜ ਇੱਥੇ ਆਏ ਹੋ, ਹਾਲਾਂਕਿ ਪੰਥਕ ਹਲਕਾ ਹੈ, ਲੱਗਦਾ ਕਿ ਜਿੱਤ ਹੋਊਗੀ ਤੁਹਾਡੀ?
ਜੀ ਜੀ ਜਿੱਤ ਕਿਉਂ ਨਹੀਂ ਹੋਊਗੀ ਜੀ, ਜਿੱਤ ਹੋਊਗੀ, ਅੱਜ ਨਹੀਂ ਤੇ ਕੱਲ ਲੜਦੇ ਪਏ ਆ, ਕਿਤੇ ਨਾ ਕਿਤੇ ਜਿੱਤ ਹੋਊਗੀ। ਤੇ ਬਾਕੀ ਇੱਥੇ ਕੀ ਇਹ ਜਿਹੜੀ ਇਹ ਆਵਾਜ਼ ਹੈ ਲੋਕਾਂ ਦੀ, ਸੱਚ ਦੀ ਆਵਾਜ਼, ਜਿੰਨੀ ਜਿੰਨੀਆਂ ਦੋ ਸੌ ਸੱਤ ਵੋਟਾਂ ਵੋਟਾਂ ਪਈਆਂ, ਇਹ ਸੱਚ ਦੀ ਤੇ ਹੱਕ ਦੀ ਆਵਾਜ਼ ਆ। ਨਾ ਮੈਂ ਕਿਸੇ ਨੂੰ ਰੁਪਈਆ ਦਿੱਤਾ, ਨਾ ਮੈਂ ਕਿਸੇ ਨੂੰ ਪਾਣੀ ਪਿਆ, ਨਾ ਮੈਂ ਚਾਹ ਪਿਆਈ। ਉਲਟਾ ਇਹਨਾਂ ਇਹ ਵਿਚਾਰਿਆਂ ਨੇ ਮੈਨੂੰ ਰੋਟੀ ਵੀ ਇਹਨਾਂ ਨੇ ਖਵਾਈ ਆ, ਕਿਉਂਕਿ ਤੀਹ ਹਜ਼ਾਰ ਰੁਪਈਆ ਸੀ, ਤਿੰਨ ਹਜ਼ਾਰ ਰੁਪਏ ਘਾਟੇ ਤੇ ਮੈਂ ਕਮੇਟੀ ਚੱਕੀ। ਤੀਹ ਹਜ਼ਾਰ ਰੁਪਏ ਨਾਲ ਤਿੰਨ ਤਿੰਨ ਕਰੋੜ ਕਰੋੜ ਵਾਲੇ ਬੰਦੇ ਮੈਂ ਨੇੜੇ ਨਹੀਂ ਲੱਗਣ ਦਿੱਤੇ। ਔਰ ਜੇ ਸਾਡੀ ਕੌਮ ਚਾਵੇ ਇਦਾਂ ਯੋਧੇ ਬਣ ਸਕਦੇ ਆ, ਇਹੀ ਸਾਡੀ ਕੌਮ ਅੱਗੇ ਵੱਧ ਸਕਦੀ ਆ, ਪਰ ਸਾਡੀ ਕੌਮ ਦਾ ਹੀ ਕੋਈ ਬਾਂਹ ਨਹੀਂ ਫੜਦਾ। ਅਸੀਂ ਅੱਧੇ ਅਕਾਲੀ ਦਲ ਦਾ, ਅੱਧੇ ਕਾਂਗਰਸ ਦਾ, ਅੱਧੇ ਬੀਜੇਪੀ ਚ, ਅੱਧੇ ਬਹੁਜਨ ਸਮਾਜ ਪਾਰਟੀ ਚ, ਅੱਧੇ ਅਸੀਂ ਅਕਾਲੀਆਂ ਵਾਲਾ, ਅਸੀਂ ਸਾਰੇ ਪਾਸੇ ਵੰਡੇ ਪਏ ਆ। ਜਿੱਦਣ ਅਸੀਂ ਦੋ ਹਜ਼ਾਰ ਸਤਾਈ ਦੇ ਇਕੱਠੇ ਹੋ ਗਏ ਨਾ, ਸਾਰੇ ਐਮਐਲਏ ਸਾਰੇ ਐਮਪੀ ਸਾਡੇ ਬੰਨੇ ਆ ਉਦਣ। ਉਦੋਂ ਸਰਕਾਰਾਂ ਨੂੰ ਦੱਸਾਂਗੇ ਵੀ ਹੁਣ ਦੱਸੋ, ਜਿਹੜੇ ਸਾਨੂੰ ਟਾਂਚਾ ਕਰਦੇ ਫਿਰਦੇ ਆ, ਜਿਹੜੇ ਸਾਡੀ ਕੌਮ ਨੂੰ ਟਾਰਗੇਟ ਕਰਦੇ ਫਿਰਦੇ ਆ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਿਹਾ ਸੀਗਾ, ਪੜ੍ਹੋ ਲਿਖੋ, ਆਗੇ ਬੜੋ, ਸੰਘਰਸ਼ ਕਰੋ। ਅੱਜ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਕਿੰਨੇ ਬੱਚੇ ਕੁੱਟੇ ਗਏ, ਕਿੰਨਿਆਂ ਨਾਲ ਧੱਕਾ ਚੱਲ ਰਿਹਾ, ਕੋਈ ਲੀਡਰ ਪਹੁੰਚਿਆ? ਹੁਣ ਇਹ ਹੜ੍ਹ ਪੀੜਤ ਹੋਈ ਸੀਗੀ, ਸਾਰੇ ਆਪਣੇ ਆਪਣੇ ਬੋਰਡ ਲਾ ਕੇ, ਮੈਂ ਅਕਾਲੀ ਦਲ ਵੱਲੋਂ ਜੀ, ਮੈਂ ਕਾਂਗਰਸ ਵੱਲੋਂ, ਮੈਂ ਬੀਜੇਪੀ ਵੱਲੋਂ, ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਜੀ, ਮੈਂ ਆਮ ਆਦਮੀ ਪਾਰਟੀ ਵੱਲੋਂ ਜੀ। ਉੱਥੇ ਸਾਰੀਆਂ ਪਾਰਟੀ ਜ਼ਿਆਦਾ ਹੋ ਗਈਆਂ ਜਿੱਥੇ ਸਾਡੇ ਬੱਚਿਆਂ ਨੂੰ ਕੁੱਟਿਆ ਜਾ ਰਿਹਾ, ਸਾਡੇ ਸੰਵਿਧਾਨ ਦੇ ਧੱਜੀਆਂ ਉਡਾ ਦਿੰਦੇ ਆ, ਉੱਥੇ ਸਾਡੇ ਘਰਾਂ ਵਿੱਚ ਹਮਲੇ ਕਰਾ ਦਿੰਦੇ, ਸਾਡੇ ਤੇ ਯਾਨੀ ਕਿ ਗੁੰਡਾਗਰਦੀ ਦਾ ਪੂਰਾ ਜੋਸ਼ ਕਰਾ ਦਿੰਦੇ ਆ। ਮੈਂ ਇਲੈਕਸ਼ਨ ਤੇ ਖੜਾ ਸੀਗਾ, ਮੇਰੇ ਘਰ ਹਮਲਾ ਕਰਾਤਾ ਲੀਡਰਾਂ ਨੇ, ਮੈਂ ਕਿਹਨੂੰ ਦੱਸਾਂ ਦੱਸੋ?
ਕਿਉਂ ਹਮਲਾ ਕਿਉਂ ਕਰਾਇਆ? ਕਿ ਨੀਟੂ ਬਹੁਤ ਤਗੜਾ ਜੀ?
ਨੀਟੂ ਵੋਟਾਂ ਨਾਲ, ਨੀਟੂ ਵੋਟਾਂ ਵਿੱਚ ਨਾ ਪਹੁੰਚ ਸਕੇ, ਪਰ neetushatranwala ਅੱਜ ਹੀ ਵੋਟਾਂ 'ਚ ਪਹੁੰਚਿਆ ਵਾ ਜੀ, ਪਹੁੰਚਦਾ ਰਹੂਗਾ ਜਦ ਤੱਕ ਜਿੰਦਾ ਵਾ। ਨੀਟੂ ਲੋਕਾਂ ਦੇ ਹੱਕ ਦੇ ਵਾਸਤੇ ਆ। ਔਰ ਜੇ ਗੱਲ ਕਰੀਏ, ਇੱਥੇ ਐਸਐਸਪੀ ਮੈਡਮ ਨੂੰ ਸਸਪੈਂਡ ਕਰ ਦਿੱਤਾ ਗਿਆ, ਅਕਾਲੀ ਦਲ ਨੇ ਰਿਪੋਰਟ ਲਿਖੀ ਤੇ ਬੀਜੇਪੀ ਨੇ ਸਸਪੈਂਡ ਕਰਾ ਕੇ ਮਾਰਿਆ। ਵੀ ਜਿਹੜਾ ਆਈਪੀਐਲ ਅਫਸਰ ਹੁੰਦਾ ਉਹਨੂੰ ਪੁੱਛੋ ਕਿੱਦਾਂ ਬੰਦਾ, ਜਿਹੜਾ ਪੁਲਿਸ ਮੁਲਾਜ਼ਮ ਬੰਦਾ ਉਹਨੂੰ ਕਿੰਨੀ ਮਿਹਨਤ ਨਾਲ ਅੱਗੇ ਆਇਆ ਹੁੰਦਾ, ਕਿੰਨੇ ਵਿਚਾਰਾ ਜੋਹਰ ਇਕੱਠੇ ਕਰਕੇ। ਇਹਨਾਂ ਦੇ ਬਸ ਇਦਾਂ ਕੀਤਾ, ਜੇ ਪੈਨ ਚਲਾਇਆ ਉਹ ਗਿਆ, ਇਦਾਂ ਥੋੜੀ ਹੁੰਦਾ। ਇਹ ਧੱਕਾ ਵਾ, ਚੋਣ ਕਮਿਸ਼ਨ ਉਹੀ ਕਰਦਾ ਵਾ ਜੋ ਬੀਜੇਪੀ ਸਰਕਾਰ ਕਹਿੰਦੀ ਪਈ ਆ। ਬੀਜੇਪੀ ਸਰਕਾਰ ਦੀ ਮਿਲੀ ਭੁਲੀ ਭਗਤ ਹੈ।
ਪਰ ਕਿਹਾ ਤੇ ਸੁਖਬੀਰ ਸਿੰਘ ਬਾਦਲ ਨੇ ਸੀਗਾ ਕਿ ਉਹਨਾਂ ਦੀ ਕੰਪਲੇਂਟ ਕੀਤੀ।
ਦੇਖੋ ਜੀ, ਲੋਕਾਂ ਨੂੰ ਸਾਰਾ ਪਤਾ ਵਾ, ਜਿਹੜੇ ਜੋ ਵੀ ਆਪਾਂ ਕਰ ਰਹੇ ਹਾਂ, ਲੋਕਾਂ ਨੂੰ ਇਹਨਾਂ ਕੋਲ neetushatranwala ਬਾਰੇ ਨਹੀਂ ਪਤਾ। ਉਹਨਾਂ ਨੂੰ ਪਤਾ ਯਾਰ ਬੰਦਾ ਇਮਾਨਦਾਰ ਆ, ਬੰਦਾ ਸਿੱਧਾ ਸਾਦਾ ਵਾ, ਗਰੀਬ ਬੰਦਾ ਵਾ, ਯਾਰ ਇਹਦੇ ਕੋਲ ਪੈਸੇ ਪੂਸੇ ਹੈ ਨਹੀਂਗੇ। ਤੇ ਜਿਹੜੇ ਜ਼ਿਆਦਾ ਲਾਲਚ ਦਿੰਦੇ ਆ, ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਦਿੰਦੇ ਆ, ਉਹਨਾਂ ਤੋਂ ਲੈ ਕੇ ਵੋਟ ਵਿਕ ਜਾਂਦੀ ਭਾਜੀ।
ਹੁਣ ਤੱਕ ਕਿੰਨੀਆਂ ਚੋਣਾਂ ਤੁਸੀਂ ਲੜੀਆਂ ਨੇ?
ਤੇਰਾਂ ਚੋਣਾਂ ਲੜੀਆਂ ਜੀ।
ਕਿੰਨੀਆਂ ਕਮੇਟੀਆਂ ਚੁੱਕ ਲਈਆਂ?
ਦੇਖੋ ਜਿੰਨੀਆਂ ਕੁ ਜੋੜਦੇ ਆ, ਜਦੋਂ ਮੈਂ ਸੋਚਦਾ ਕਿ ਕੋਈ ਮੋਟਰਸਾਈਕਲ ਲਵਾਂਗੇ ਨਵਾਂ ਜਾਂ ਕਾਰ ਲਵਾਂਗੇ, ਉਦੋਂ ਹੀ ਕੋਈ ਨਾ ਕੋਈ ਚੋਣ ਆ ਜਾਂਦੀ, ਫਿਰ ਆਪਾਂ ਵੀ ਚੋਣ ਦੇ ਦੁਆਲੇ ਹੋ ਜਾਂਦੇ ਹਾਂ।
ਪਰ ਜਿੱਤ ਤਾਂ ਹਾਲੇ ਤੱਕ ਨਹੀਂ ਹੋਈ ਨੀਟੂ ਜੀ।
ਕੋਈ ਨਹੀਂ, ਕੋਈ ਨਹੀਂ, ਜਿੱਤ ਜਿੱਤ ਹੋਊਗੀ ਭਾਜੀ, ਅੱਜ ਨਹੀਂ ਤੇ ਕੱਲ। ਇਹ ਰੱਬ ਵਰਗੇ ਬੰਦੇ ਆ, ਇਹਨਾਂ ਦੇ ਦਿਲਾਂ 'ਚ ਕਦੀ ਤਾਂ ਰਹਿਮ ਆਊਗਾ ਨਾ ਯਾਰ, ਐਤਕੀ neetushatranwala ਵੋਟ ਪਾ ਕੇ ਦੇਖੋ।
ਹੁਣ ਤੱਕ ਕਿੰਨੀ ਵੱਧ ਤੋਂ ਵੱਧ ਵੋਟ ਕਿੰਨੀ ਪਈ ਆ? ਕਿਉਂਕਿ ਪਹਿਲੀ ਚੋਣ ਦੀ ਗੱਲ ਕਰੀਏ, ਤੁਸੀਂ ਆਪਣੇ ਕੱਪੜੇ ਤੱਕ ਪਾੜਤੇ ਸੀਗੇ, ਸਹੁੰ ਖਾ ਲਈ ਸੀਗੀ ਕਿ ਮੈਨੂੰ ਮੇਰੇ ਘਰ ਦੀ ਵੋਟ ਵੀ ਨਹੀਂ ਪਈ।
ਦੁੱਖ ਹੁੰਦਾ ਜੀ, ਦੁੱਖ ਹੁੰਦਾ, ਅੰਦਰੋਂ ਦਿਲ ਹਿਲਦਾ ਜਦੋਂ ਬੰਦੇ ਨੇ ਮਿਹਨਤ ਕੀਤੀ ਹੋਵੇ ਨਾ, ਜਾਂ ਕਿਤੇ ਕੰਮ ਕਰਦਾ ਹੋਵੇ, ਦਿਹਾੜੀਆਂ ਵਾਲ ਦਿਹਾੜੀਆਂ ਲਾਈਆਂ, ਬੰਦੇ ਨੂੰ ਪੈਸੇ ਨਾ ਮਿਲਣ, ਉਹ ਫਿਰ ਉਹ ਰੋਂਦਾ ਯਾਰ ਵੀ ਇਹ ਤੇਰਾ ਰੱਬਾ ਕਾਹਦਾ ਇਨਸਾਫ ਆ ਵੀ ਜਿੱਥੇ ਸਾਡੀ ਸੁਣਵਾਈ ਨਹੀਂ ਹੈਗੀ। ਆਪਾਂ ਤੇ ਲੋਕਾਂ ਵਾਸਤੇ ਲੜ ਰਹੇ ਆ ਯਾਰ, ਸਾਡਾ ਕੋਈ ਮੋਟਿਵ ਨਹੀਂ। ਜਿਹੜੀ ਸਰਕਾਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦਿਵਾਵੇਗੀ, ਜਿਹੜੀ ਸਰਕਾਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਅੱਗੇ ਲੈ ਕੇ ਜਾਏਗੀ, ਜਿਹੜੀ ਪੰਜਾਬ ਦੇ ਬੱਚਿਆਂ ਨੂੰ ਸਰਕਾਰ ਖੇਡਾਂ ਸਪੋਰਟਸ 'ਚ ਪਾਏਗੀ, ਜਿਹੜੀ ਸਾਡੇ ਪੰਜਾਬ ਵੱਲ ਸੋਚੇਗੀ, ਉਹ ਸਰਕਾਰ ਦੇ ਨਾਲ ਕਦੀ ਨੀਟੂ ਸ਼ਟਰਾਂ ਵਾਲਾ ਇਹ ਗੱਲ ਨਹੀਂ ਕਹੂਗਾ ਕਿ ਮੈਨੂੰ ਸੀਟ ਚਾਹੀਦੀ, ਨਹੀਂ ਚਾਹੀਦੀ। ਮੈਂ ਵੀ ਇਹੀ ਕੰਮ ਕਰ ਰਿਹਾ।
ਚੋਣ ਕਿਉਂ ਲੜ ਰਹੇ ਹੋ ਜੇ ਸੀਟ ਹੀ ਨਹੀਂ ਚਾਹੀਦੀ?
ਚੋਣ ਇਹ ਚੋਣ ਤਾਂ ਲੜ ਰਹੇ ਕਿ ਇੱਥੇ ਸਾਡੇ ਹੱਕ ਨਹੀਂ ਮਿਲਦਾ। ਅੱਜ ਯੂਨੀਵਰਸਿਟੀ ਕੌਣ ਗਿਆ? ਕੋਈ ਗਿਆ ਪਾਰਟੀ ਵਾਲਾ ਬੰਦਾ? ਅੱਜ ਹੜ੍ਹ ਪੀੜਤ ਵਾਸਤੇ ਸਾਰਿਆਂ ਨੇ ਆਪਣੇ ਬੋਰਡ ਲਾਤੇ, ਭਾਵੇਂ ਕਿਸੇ ਨੇ ਕੁਝ ਨਹੀਂ ਵੰਡਿਆ ਉੱਥੇ।
ਨੀਟੂ ਸ਼ਟਰਾਂ ਵਾਲਾ ਉੱਥੇ ਪਹੁੰਚਿਆ ਸੀ?
ਮੈਂ ਪਹੁੰਚਿਆ ਸੀ ਭਾਜੀ, ਮੈਂ ਦੇਖਿਆ, ਮੈਂ ਦੇਖ ਕੇ ਸਾਰਾ ਬਰਬਾ। ਉਹ ਕਿਸੇ ਨੇ ਐਵੇਂ ਪਹੁੰਚੇ ਟੁੰਗ ਕੇ ਮਾੜੀ ਜਿਹੀ ਬੇੜੀ ਨੂੰ ਧੱਕਾ ਲਾਇਆ, ਉਹਨੇ ਫੋਟੋ ਪਾਤੀ ਜੀ ਮੈਂ ਜੋ ਕੀਤਾ, ਮੈਂ ਹੀ ਤੇ ਸਾਰੇ ਬੰਦੇ ਬਚਾਏ ਉੱਥੇ। ਉੱਥੇ ਮੈਂ ਹੀ ਸੀਗਾ, ਕਹਿੰਦੇ ਬਸ ਇੱਕ ਬੰਦਾ ਬੇੜੀ ਨੂੰ ਧੱਕਾ ਲਾਉਣ ਡਿਆ, ਬਸ ਮਾੜੇ ਪਹੁੰਚੇ ਤਾਂ ਕਰਕੇ। ਉਹ ਕਹਿੰਦਾ ਜਿੰਨਾ ਹੜ੍ਹ ਆਇਆ ਨਾ ਸਾਰਾ ਮੈਂ ਰੋਕਿਆ, ਸਾਰਾ ਕੁਝ ਮੈਂ ਹੀ ਕੀਤਾ। ਇਹ ਲੋਕ ਉਹ ਬੰਦੇ ਨੇ ਫੇਮ ਖੱਟਣ ਵਾਲੇ, ਆਪਾਂ ਫੇਮ ਨਹੀਂ ਖੱਟਣੇ, ਆਪਾਂ ਲੋਕਾਂ ਦੇ ਨਾਲ ਖੜੇ, ਸੰਘਰਸ਼ ਦੇ ਨਾਲ ਖੜੇ।
ਪਰ ਨੀਟੂ ਜੀ, ਇਹ ਪੰਥਕ ਹਲਕਾ ਹੈ, ਪੰਥ ਬਾਰੇ ਕੋਈ ਜਾਣਕਾਰੀ ਹੈਗੀ ਹੈ?
ਦੇਖੋ, ਜ਼ਰੂਰੀ ਨਹੀਂ ਹੁੰਦਾ ਪੰਥ ਹਲਕਾ। ਅਸੀਂ ਅਸੀਂ ਕਿੱਦਾਂ ਦੇ ਬੰਦੇ ਹਾਂ? ਅਸੀਂ ਪੰਥ ਦੇ ਬੰਦੇ ਹਾਂ। ਪੰਥ ਨੂੰ ਵੋਟਾਂ ਪਾਓ, ਹਜ਼ਾਰ ਹਜ਼ਾਰ ਵਾਰੀ ਪਾਓ, ਕਰੋੜ ਕਰੋੜ ਵਾਰੀ ਪਾਓ, ਪਰ ਇੱਕ ਸਾਲ ਵਾਸਤੇ ਕੀ ਕਰੋਗੇ? ਇੱਕ ਸਾਲ ਮੈਨੂੰ ਦੇ ਕੇ ਦੇਖੋ, ਆ ਆਹ ਸਾਲ ਤੁਸੀਂ ਮੈਨੂੰ ਦੇ ਕੇ ਦੇਖਦੇ, ਇੱਕ ਸਾਲ ਦਾ ਮੈਂ ਦਸ ਸਾਲ ਨਾ ਬਣਾ ਦਿੰਦਾ, ਮੇਰਾ ਨੀਟੂ ਨਹੀਂ ਮਿਲਣਾ।
ਤੁਸੀਂ ਕੀ ਇਹੋ ਜਿਹਾ ਕਰੋਗੇ ਕਿ ਜਿਹੜਾ
ਇਹੀ ਇਹੀ ਤੇ ਪਲਾਨ ਹੈ। ਜੇ ਮੈਨੂੰ ਜੇ ਮੈਨੂੰ ਦੱਸਦੇ, ਮੈਂ ਦੱਸਤਾ ਤੇ ਇਹਨਾਂ ਨੇ ਕਹਿਣਾ ਆਹ ਪਲਾਨ ਤੇ ਆਪਾਂ ਹੁਣ ਆਪਾਂ ਕਰ ਦਿੰਦੇ।
ਕੀ ਪਲਾਨ ਕੀ ਆ? ਉਹੀ ਤਾਂ ਪੁੱਛ ਰਿਹਾ, ਪਲਾਨ।
ਇਸ ਕਰਕੇ ਇਹਨਾਂ ਨੂੰ ਨਹੀਂ ਦੱਸਣਾ, ਕਿਸੇ ਆਮ ਬੰਦੇ ਰਿਕਸ਼ੇ ਨੂੰ ਦੱਸ ਦੇਣਾ, ਪਰ ਇਹਨਾਂ ਨੂੰ ਨਹੀਂ ਦੱਸਣਾ। ਇਹਨਾਂ ਦੇ ਪੱਲੇ ਨਹੀਂ ਪੈਣ ਦੇਣੀ ਗੱਲ। ਜੇ ਇਹਨਾਂ ਦੇ ਪੱਲੇ ਪੈ ਗਈ, ਇਹਨਾਂ ਨੇ ਆਉਣ ਵਾਲੇ ਪੱਕੇ ਲੀਡਰ ਬਣ ਜਾਣਾ ਇੱਥੇ। ਇਸ ਕਰਕੇ ਇਹ ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀ ਰਹਿੰਦੀਆਂ, ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੇ ਸਾਡੇ ਐਸਸੀ ਸਮਾਜ ਭਾਈਚਾਰੇ ਵਾਲੇ ਬੰਦੇ ਆ, ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਦੋ ਹਜ਼ਾਰ ਸਤਾਈ ਵਿੱਚ ਸਾਰੇ ਆਜ਼ਾਦ ਖੜੇ ਹੋ ਜਾਓ, ਜਿਤਾਊਂਗਾ ਮੈਂ ਤੁਹਾਨੂੰ।
ਪਰ ਆਪ ਤੇ ਜਿੱਤ ਨਹੀਂ ਪਾਏ ਹਲੇ ਤੱਕ, ਫਿਰ ਬਾਕੀਆਂ ਨੂੰ ਕਿੱਦਾਂ?
ਮੈਂ ਨਹੀਂ ਖੜਾਊਂਗਾ, ਮੈਂ ਉਹਨਾਂ ਦਾ ਪ੍ਰਚਾਰ ਕਰੂੰਗਾ।
ਪਰ ਆਪਣੇ ਪ੍ਰਚਾਰ 'ਚ ਤੁਸੀਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਹੋ, ਲੇਕਿਨ ਹਲੇ ਤੱਕ ਵੋਟਾਂ ਨਹੀਂ ਪਈਆਂ। ਪਰ ਇੱਕ ਤਰੱਕੀ ਜ਼ਰੂਰ ਹੋਈ ਆ, ਪਹਿਲੇ ਚੋਣ 'ਚ ਤੁਹਾਨੂੰ ਘਰ ਦੀਆਂ ਵੋਟਾਂ ਨਹੀਂ ਸੀ ਪਈਆਂ, ਲੇਕਿਨ ਹੁਣ ਕਿਤੇ ਨਾ ਕਿਤੇ ਵੱਧ ਗਈ ਗਿਣਤੀ।
ਦੇਖੋ, ਰਾਤ ਗਈ ਸੋ ਬਾਤ ਗਈ, ਠੀਕ ਹੈ ਨਾ? ਉਹ ਤੇ ਸਾਡੇ ਪਹਿਲੀ ਵਾਰ ਸੀਗਾ, ਆ ਹੁਣ ਦੂਜੀ ਵਾਰੀ ਆ, ਤੀਜੀ ਵਾਰ ਪਤਾ ਨਹੀਂ ਕਿੰਨੇ ਸਟਰੋਂਗ ਹੋ ਗਿਆ ਨਾ। ਜਿੰਨੇ ਐਨ ਆਰ ਆਈ ਵੀਰ ਜੇ ਸਾਡੇ ਸਾਰਿਆਂ ਨੇ ਮਦਦ ਕਰ ਦਿੱਤੀ, ਜਿੱਦਾਂ ਕਿ ਇਹ ਪੈਸੇ ਵੰਡਦੇ ਆ, ਆਪਾਂ ਪੋਸਟਰ ਲਾਵਾਂ, ਕੱਲੇ ਕੱਲੇ ਘਰ ਜਾ ਕੇ ਵਾਅਦਾ ਕਰਕੇ ਆਵਾਂਗੇ। ਜਾਓ, ਮੈਂ ਕਹਿੰਦਾ ਜੇ ਮੈਨੂੰ ਤੁਸੀਂ ਐਮਐਲਏ ਬਣਾ ਦੋਗੇ, ਜੇ ਇਸ ਸ਼ਹਿਰ ਦੀ ਡਿਵੈਲਪਮੈਂਟ ਨਾ ਕੀਤੀ, ਚੰਡੀਗੜ੍ਹ, ਲੁਧਿਆਣਾ, ਜਲੰਧਰ, amritsar, ਇਹ ਚਾਰ ਸ਼ਹਿਰ ਅੱਗੇ, tarn taran ਸ਼ਹਿਰ ਕਿਉਂ ਪਿੱਛੇ ਕੀਤਾ? ਕਾਹਦੇ ਵਾਸਤੇ ਕੀਤਾ? ਇੰਨੇ ਐਮਐਲਏ ਗਏ, ਇੰਨੇ ਐਮਪੀ ਆਏ, ਕਿਸੇ ਨੇ ਪੁੱਛਿਆ ਕਿ ਸਰਕਾਰਾਂ ਨੂੰ ਪੁੱਛਿਆ? ਜਦੋਂ ਵੋਟਾਂ ਆਉਂਦੀਆਂ ਉਦੋਂ ਵੱਡੇ ਵੱਡੇ ਇੱਥੇ ਚਿਹਰੇ ਆ ਜਾਂਦੇ ਆ, ਤੇ ਜਦੋਂ ਵੋਟਾਂ ਚੱਲ ਜਾਂਦੀਆਂ ਫਿਰ ਸਾਰੇ ਗਾਇਬ ਹੋ ਜਾਂਦੇ ਆ। ਇਦਾਂ ਕਿਉਂ?
ਐਤਕੀ ਕੱਪੜੇ ਤੇ ਨਹੀਂ ਪਾੜੋਗੇ? ਕਦੇ ਕਦਾਰ ਫੋਨ ਸੁੱਟ ਦਿੰਦੇ ਜੇ, ਕੱਪੜੇ ਪਾੜ ਦਿੰਦੇ।
ਸਾਡੀ ਉਮੀਦਾਂ ਹੈਗੀ ਆ, ਹਜੇ ਛੇ ਰਾਉਂਡ ਹੋਏ ਆ, ਪੂਰੇ ਰਾਉਂਡ ਕਰਕੇ ਜਾਵਾਂਗੇ, ਇਦਾਂ ਨਹੀਂ ਜਾਂਦੇ।
ਪਰ ਕੀ ਲੱਗਦਾ ਕਿ ਦੋ ਸੌ ਸੱਤ ਵੋਟਾਂ ਅਜੇ ਤੱਕ ਪਈਆਂ, ਜਿੱਤ ਕਿੱਥੇ, ਜਿੱਤ ਤੇ ਹਜ਼ਾਰਾਂ ਵੋਟਾਂ ਦੇ ਨਾਲ।
ਨਹੀਂ ਭਾਜੀ, ਕੋਈ ਪਤਾ ਨਹੀਂ ਹੁੰਦਾ ਕਿ ਇੱਕ ਡੱਬੇ 'ਚ ਸਾਰੀਆਂ ਵੋਟਾਂ ਸਾਡੀਆਂ ਨਿਕਲ ਜਾਣ, ਫੇਰ ਕੋਈ ਪਤਾ ਥੋੜ੍ਹੀ ਹੁੰਦਾ। ਇਹ ਤਾਂ ਹੁਣ ਰੱਬ ਦੇ ਹੱਥ ਵੱਸ ਆ। ਦੇਖੋ, ਨਹੀਂ ਰੋ ਰੋਵਾਂਗੇ ਕਿਉਂ ਨਹੀਂ ਰੋ ਰੋਵਾਂ ਰੋ, ਨਹੀਂ ਰੋਵਾਂਗੇ ਜੀ।
ਇਸ ਵਾਰ ਤਾਂ ਨਹੀਂ ਰੋਵੋਗੇ? ਨਹੀਂ, ਇਸ ਵਾਰ ਵੀ ਰੋਵੋਗੇ?
ਨਹੀਂ ਨਹੀਂ, ਰੋਣਾ ਕਿਉਂ ਹੈਗਾ ਜੀ? ਰੱਬ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ।
ਆਪਾਂ ਰੋਣਾ ਨਹੀਂ, ਆਪਾਂ ਐਤਕੀ ਕੁਛ ਕਰਕੇ ਜਾਵਾਂਗੇ ਵੀ ਠੀਕ ਆ ਵੀ ਅੱਜ ਦਾ ਫੈਸਲਾ ਲ- ਲੋਕੀ ਨਹੀਂ ਚਾਹੁੰਦੇ। ਹੁਣ ਪੰਦਰਾਂ ਬੰਦੇ ਲੜਦੇ ਆ, ਜਿੱਤਣਾ ਇੱਕ ਨੇ, ਚੌਦਾਂ ਨੇ ਤੇ ਹਾਰਨਾ ਹੀ ਆ ਜੀ। ਚੌਦਾਂ ਨੇ ਵੀ ਰੋਣਾ ਹੀ ਫਿਰ।
ਜੇਕਰ ਹਾਰ ਗਏ ਫੇਰ?
ਫਿਰ ਕੀ ਆ ਜੀ, ਫਿਰ ਘਰ।
ਫਿਰ ਤੇਰ੍ਹਵੀਂ ਕਮੇਟੀ ਵੀ ਗਈ।
ਤੇਰ੍ਹਵੀਂ ਕਮੇਟੀ ਵੀ ਗਈ।
ਕਿੰਨਾ ਕੁ ਨੁਕਸਾਨ ਹੋਏਗਾ ਫਿਰ?
ਨੁਕਸਾਨ ਤੇ ਹੋਇਆ ਹੈਗਾ ਜੀ, ਦਿਹਾੜੀਆਂ ਵੀ ਟੁੱਟੀਆਂ ਵਾ, ਕੰਮ ਕਾਰ ਵੀ ਗਿਆ ਸਾਰਾ ਕੁਝ।
ਕਿੰਨੀਆਂ ਦਿਹਾੜੀਆਂ ਤੋੜ ਬੈਠੇ ਹੋ, ਕਿੰਨਾ ਨੁਕਸਾਨ ਕਰ ਬੈਠੇ ਹੋ, ਮਨ 'ਚ ਦੁੱਖ ਹੁੰਦਾ ਉਹ ਚੀਜ਼ ਦਾ?
ਦੁੱਖ ਹੁੰਦਾ ਹੀ ਆ ਫਿਰ, ਜਦੋਂ ਬੰਦਾ ਹੁਣ ਮਿਹਨਤ ਕਰਦਾ ਵਾ, ਇੱਕ ਬੰਦਾ ਮਿਹਨਤ ਨਾ ਪੱਲੇ ਪਵੇ ਤੇ। ਪਰ ਚਲੋ ਜਿਹੜੇ ਹੱਕ ਸੱਚ ਦੀਆਂ ਵੋਟਾਂ, ਜਿਨ੍ਹਾਂ ਨੇ ਦੋ ਸੌ ਸੱਤ ਵੋਟਾਂ ਪਾਈਆਂ, ਉਹਨਾਂ ਦੇ ਜ਼ਮੀਰ ਜਾਗਦੇ ਆ, ਹਜੇ ਤੱਕ ਇੱਥੇ ਜਾਗਦੇ ਆ। ਸਲੂਟ ਆ ਉਹਨਾਂ ਲੋਕਾਂ ਨੂੰ ਬਈ, ਉਹਨਾਂ ਲੋਕਾਂ ਨੂੰ ਸਲੂਟ ਆ ਜਿਨ੍ਹਾਂ ਨੇ ਨੀਟੂ ਨੂੰ ਵੋਟ ਪਾਈ ਆ ਜੀ। ਆ ਦੇਖੋ, ਮੈਂ ਤਾਂ ਕਹਿੰਦਾ ਪਿਆ ਧੰਨ ਧੰਨ ਬਾਈ ਉਹ ਬੰਦੇ ਧੰਨ ਵਾ ਜਿਨ੍ਹਾਂ ਨੇ ਨੀਟੂ ਸ਼ਟਰਾਂ ਵਾਲੇ ਇੱਕ ਵਾਰੀ ਇਨਸਾਫ ਦੇ ਵਿੱਚ।
ਜੀ ਜੀ, ਰੋਣਾ ਆ ਗਿਆ, ਮਨ ਭਰ ਆਇਆ?
ਨਹੀਂ ਨਹੀਂ ਨਹੀਂ, ਰੋਂਦੇ ਨਹੀਂ ਜੀ, ਕੋਈ ਗੱਲ ਨਹੀਂ ਜੀ, ਆਪਾਂ ਰੋਵਾਂਗੇ ਨਹੀਂ, ਹੁਣ ਤਗੜੇ ਹੋ ਜਾਵਾਂਗੇ ਜੀ।
ਨਹੀਂ, ਮਨ ਭਰ ਆਇਆ ਲੱਗ।
ਦੇਖੋ ਚੌਦਾਂ ਬੰਦੇ ਹਾ- ਹਾਰਨੇ ਆ ਜੀ ਇੱਥੇ, ਪੰਦਰਾਂ ਮਹੀਨੇ ਜਿੱਤਣਾ ਵਾ, ਹੁਣ ਕੀ ਕਰੀਏ ਫਿਰ, ਕੁਛ ਨਹੀਂ ਕਰ ਸਕਦੇ।
ਮਤਲਬ ਘਰਦਿਆਂ ਨੇ ਅੱਜ ਤੱਕ ਰੋਕਿਆ ਨਹੀਂ ਤੁਹਾਨੂੰ ਕਿ ਇਲੈਕਸ਼ਨ ਨਾ ਲੜੋ, ਹਾਰ ਹੋ ਰਹੀ ਹੈ, ਕਿੰਨਾ ਨੁਕਸਾਨ? ਅੱਜ ਤਾਂ ਨੁਕਸਾਨ ਕਿੰਨਾ ਕੀਤਾ ਨੀਟੂ ਜੀ, ਪਹਿਲਾਂ ਤਾਂ ਇਹ ਦੱਸੋ।
ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਵਾ, ਨੁਕਸਾਨ ਤੇ ਭਰਪਾਈ ਨਹੀਂ ਹੋ ਸਕਦੀ। ਕ- ਕੋਈ ਗੱਲ ਨਹੀਂ, ਜਿਨ੍ਹਾਂ ਦੇ ਕਹਿੰਦੇ ਨਾ ਵੀ ਜਿਨ੍ਹਾਂ ਦੇ ਗੁ- ਅ, ਅ, ਜਿਨ੍ਹਾਂ ਦੇ ਗੁਰੂ ਬੱਲੇ ਚੇਲੇ ਜਾਣ ਸਟੱਪ, ਤੇ ਆ ਸਾਡੇ ਵੀ ਗੁਰੂਆਂ ਪੀਰਾਂ ਦੀ ਰਹਿਮਤ ਆ, ਕੋਈ ਨਹੀਂ, ਅੱਜ ਨਹੀਂ ਤੇ ਕੱਲ ਜਿੱਤਾਂਗੇ ਜ਼ਰੂਰ ਜੀ।
ਮਤਲਬ ਆਸ ਉਮੀਦ ਹਾਲੇ ਵੀ ਹੈਗੀ ਹੈ?
ਹੈਗੀ ਹੈ ਜੀ।
ਕਿਸੇ ਨੇ ਸਹੁੰ ਖਾ ਕੇ ਵੋਟ ਪਾਈ ਹੈ?
ਨਹੀਂ, ਸਾਰੇ ਲੋਕੀ ਇੱਥੇ tarn taran ਵਾਲੇ ਬਹੁਤ ਵਧੀਆ ਬੰਦੇ ਆ, ਬੜੇ ਇਮਾਨਦਾਰ ਬੰਦੇ। ਉਹਨਾਂ ਨੇ ਕਿਹਾ ਸੀ ਵੋਟ ਪਾਵਾਂਗੇ ਤੈਨੂੰ ਯਾਰ, ਜਿੰਨੀ ਸਾਡੀ ਤ- ਜਿੰਨਾ ਜਿੰਨਾ ਕੋਈ ਕਿਹਾ ਸੀ, ਕਹਿੰਦੇ ਸਾਡੀ ਵੋਟ ਤੈਨੂੰ ਆ, ਚਾਹੇ ਜੋ ਮਰਜ਼ੀ ਦੇ ਦੇਣ, ਕੋਈ ਚੱਕਰ ਨਹੀਂ ਜੀ,
ਤਾਂ ਆਸ ਉਮੀਦ।
ਆਪਾਂ ਲੜਦੇ ਪਏ।
ਕੋਈ ਗਾਣਾ ਲਿਖਿਆ ਤੁਸੀਂ? ਗਾਣਾ ਵੀ ਕਹਿੰਦੇ ਲਿਖਿਆ ਕੋਈ?
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵਨ ਵਿੱਚ ਪੈਂਦਾ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ ਫਾਈਵ ਜੀ ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਬੈਠੀ ਸਰਕਾਰ ਕਿਉਂ ਮਣ ਮੈਂ ਮਜ਼ਾਕ ਕੇ ਕਿਆ, ਜੇ neetushatranwala ਬੋਲੇ ਤਾਂ ਮਜ਼ਾਕ।
ਜੀ, ਤਾਂ ਮਜ਼ਾਕ ਦਾ ਇੱਕ ਕਿਤੇ ਨਾ ਕਿਤੇ ਕਿਹਾ ਜਾਂਦਾ।
ਮੇਰੇ ਬਾਤ ਲੋਕੀ ਮੇਰਾ ਮਜ਼ਾਕ ਉਡਾਉਂਦੇ, ਪਰ ਮੈਂ ਗੱਲ ਕਰਨਾ ਚਾਹੁੰਦਾ, ਮੈਂ ਮਜ਼ਾਕ ਨਹੀਂ ਕਰ ਰਿਹਾ, ਸੱਚ ਕਰਕੇ ਦਿਖਾਊਂਗਾ, ਇੱਕ ਵਾਰੀ ਮੌਕਾ ਦਿਓ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਨੀਟੂ ਸ਼ਟਰਾਂ ਵਾਲਾ ਵੀ ਇੱਥੇ ਪਹੁੰਚਿਆ, ਤਾਂ ਆਸ ਉਮੀਦ ਉਸ ਵੱਲੋਂ ਵੀ ਜਤਾਈ ਜਾ ਰਹੀ ਹੈ ਕਿ ਮੈਂ ਜਿੱਤੂੰਗਾ। ਲੇਕਿਨ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਦੇਖਦੇ ਹਾਂ ਕਿ ਅੱਜ ਪੰਥਕ ਹਲਕੇ ਦੇ ਵਿੱਚ ਕਿਸ ਦੇ ਨਾਂ ਦੇ ਉੱਤੇ ਜਿਹੜੀ ਆ ਅੱਜ ਦੀ ਜਿੱਤ ਦੀ ਜਿਹੜੀ ਆ ਮੋਹਰ ਲੱਗਦੀ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।